ਪਰਮਾਤਮਾ ਦਾ ਸ਼ੁਕਰ ਆ ਲੱਖ ਲੱਖ ਵੀ ਬੱਚਾ ਬਚ ਗਿਆ ਸਾਡਾ, ਤੇ ਪਰ ਜੋ ਹੋਇਆ ਇਹ ਬਹੁਤ ਮਾੜਾ ਹੋਇਆ। ਔਰ ਇਹ ਜੋ ਲਾਅ ਐਂਡ ਆਰਡਰ the position ਖਰਾਬ ਹੋ ਰਹੀ ਆ, ਇਹਨੂੰ ਸਾਨੂੰ ਨੱਥ ਪਾਉਣੀ ਅੱਜ ਦੀ ਡੇਟ ਸਾਡੇ ਲਈ ਬਹੁਤ ਜ਼ਰੂਰੀ ਆ ਔਰ ਇਹਦੇ ਲਈ ਬਹੁਤ ਹੀ ਸੀਰੀਅਸ ਮੈਟਰ ਹੈਗਾ। ਔਰ ਇਹਦੇ ਉੱਤੇ ਮੈਂ ਹਾਈ ਅਥਾਰਟੀ ਨਾਲ ਵੀ ਗੱਲ ਕਰਾਂਗਾ ਹੁਣੇ।
ਸਰ, ਕਾਰੋਬਾਰੀਆਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾਂਦਾ, ਪਹਿਲਾਂ ਅੰਮ੍ਰਿਤਸਰ ਦੇ ਵਿੱਚ, ਹੁਣ ਲੁਧਿਆਣਾ ਦੇ ਵਿੱਚ। ਕਹਿੰਦੇ ਪਹਿਲਾਂ ਕੋਸ਼ਿਸ਼ ਕੀਤੀ, ਨਾਕਾਮ ਰਹੇ, ਫਿਰ ਦੁਬਾਰਾ ਆ ਕੇ ਦੇਖੋ ਕਿੱਡੇ ਹੌਸਲੇ ਬੁਲੰਦ ਨੇ।
ਆ ਦੇਖੋ, ਜਿਹਨੇ ਜੁਰਮ ਕਰਨਾ ਹੁੰਦਾ ਉਹਨਾਂ ਦੇ ਹੌਸਲੇ ਪਹਿਲੇ ਹੀ ਇੰਨੇ ਕੁ ਖੁੱਲ੍ਹੇ ਹੁੰਦੇ ਆ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਪਰ ਇਹ ਲੋਕਾਂ ਨੂੰ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਵਾਰਨਿੰਗ ਦੇਣੀ ਚਾਹੁੰਦਾ ਕਿ ਇਹ ਐਸੇ ਲੋਕ ਜੋ ਹੈਗੇ ਨੇ, ਜੋ ਸਾਡੀ ਅਮਨ ਸ਼ਾਂਤੀ ਪੰਜਾਬ ਦੀ ਨਾਲ ਖਿਲਵਾੜ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕਿਸੇ ਕੀਮਤ 'ਤੇ ਅਸੀਂ ਬਖਸ਼ਣਾ ਨਹੀਂ ਹੈਗਾ। ਭਾਵੇਂ ਜਿੱਡੇ ਮਰਜ਼ੀ ਜਿੱਥੇ ਵੱਡੇ ਹੋਣ, ਭਾਵੇਂ ਜਿੱਡੇ ਮਰਜ਼ੀ ਹੋਣ, ਬਿਲਕੁਲ ਉਹਨਾਂ ਦੇ ਅਸੀਂ ਬਿਲਕੁਲ ਫੜ ਕੇ ਜੇਲ੍ਹਾਂ 'ਚ ਡੱਕਾਂਗੇ ਉਹਨਾਂ ਨੂੰ ਅਤੇ ਬਿਲਕੁਲ ਬਰਦਾਸ਼ਤ ਤੋਂ ਬਾਹਰ ਹੈ ਇਹ ਗੱਲ। ਤੋਂ ਜਿਹੜੀ ਅੱਜ ਇਹਨਾਂ ਨੇ ਹਰਕਤ ਕੀਤੀ ਹੈਗੀ ਆ, ਖਾਸ ਕਰਕੇ ਮੇਰੇ ਹਲਕੇ ਦੇ ਵਿੱਚ, ਔਰ ਮੈਂ ਆਪਣੇ ਹਲਕੇ ਦੇ ਵਿੱਚ ਮੇਰੇ ਲੋਕ ਨੇ ਜੋ ਬੜੇ ਅਮਨ ਚੈਨ ਪਸੰਦ ਲੋਕ ਨੇ ਔਰ ਸਾਰੇ ਵਪਾਰੀ ਲੋਕ ਨੇ ਔਰ ਅੱਛੇ ਪੜ੍ਹੇ ਲਿਖੇ ਲੋਕ ਨੇ ਇੱਥੇ।
ਸੀਸੀਟੀਵੀ ਕੈਮਰੇ।
ਪਰ ਮੈਂ ਇਹਦੇ ਵਿੱਚ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਆਪਣੇ ਸਾਰੇ ਹੀ ਕਿਰਪਾ ਕਰਕੇ ਲੁਧਿਆਣਵੀਜ਼ ਨੂੰ ਕਹਿਣਾ ਚਾਹੂੰਗਾ, ਪੂਰੇ ਪੰਜਾਬ ਦੇ ਵਪਾਰੀਆਂ ਨੂੰ ਵੀ, ਆਮ ਲੋਕਾਂ ਦੇ ਘਰਾਂ ਨੂੰ ਵੀ, ਜਿੱਥੇ ਆਪਾਂ ਇੰਨੇ ਖਰਚ ਕਰਦੇ ਹਾਂ, ਕਿਰਪਾ ਕਰਕੇ ਪੰਜ ਦਸ ਹਜ਼ਾਰ ਰੁਪਇਆ ਆਪਣੀ ਸਿਕਿਉਰਿਟੀ ਵਾਸਤੇ ਆਪਾਂ ਇੱਕ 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 ਕੈਮਰਾ ਆਪਣੇ ਜ਼ਰੂਰ ਲਗਾਈਏ, ਕਿਉਂਕਿ ਜਦੋਂ ਤੱਕ ਅਸੀਂ ਅਪਰਾਧੀਆਂ ਤੱਕ ਤਾਂ ਹੀ ਪਹੁੰਚ ਪਾਵਾਂਗੇ ਜੇ ਸਾਡੇ ਕੋਲ ਉਹਨਾਂ ਦਾ ਸਾਨੂੰ ਪਿੱਛੋਂ ਐਕਸੈਸ ਮਿਲੇਗਾ। ਅਤੇ ਇਸ ਲਈ ਮੇਰੀ ਆਪ ਜੀ ਦੇ ਮਾਧਿਅਮ ਦੇ ਰਾਹੀਂ, ਸਾਰੇ ਸਤਿਕਾਰਯੋਗ ਮੀਡੀਆ ਦੇ ਰਾਹੀਂ ਵੀ ਇਹੀ ਹੈ ਵੀ ਤੁਸੀਂ ਵੀ ਇਹਦਾ ਪ੍ਰਚਾਰ ਕਰੋ ਕਿ ਅਸੀਂ ਰਲ ਕੇ ਪੰਜਾਬ ਨੂੰ ਬਚਾਉਣਾ, ਅਸੀਂ ਦੁਬਾਰਾ ਤੋਂ ਫਿਰ ਇਹ ਅੱਤਵਾਦ ਵਾਲਾ ਪੰਜਾਬ ਜਾਂ ਕਾਲਾ ਪੰਜਾਬ ਨਹੀਂ ਬਣਾਉਣਾ। ਅਤੇ ਇਸ ਕਰਕੇ ਇਹਦੇ ਵਿੱਚ ਸਾਡੇ ਸਾਰੇ ਪੰਜਾਬੀਆਂ ਦਾ ਵੀ ਉਨਾ ਹੀ ਯੋਗਦਾਨ, ਉਨੀ ਡਿਊਟੀ ਬਣਦੀ ਆ ਮੇਰੇ ਹਿਸਾਬ ਨਾਲ ਕਿ ਜਿੰਨੀ ਕਿ ਸਾਡੀ ਬਣਦੀ ਆ, ਵੀ ਆਪੋ ਆਪਣੇ ਹਲਕੇ, ਆਪੋ ਆਪਣੇ ਘਰਾਂ ਦੇ ਬਾਹਰ, ਆਪਣੀਆਂ ਦੁਕਾਨਾਂ ਦੇ ਬਾਹਰ, ਕਾਰੋਬਾਰਾਂ ਦੇ ਬਾਹਰ, ਜਿੱਥੇ ਵੀ ਜੋ ਵੀ ਜੀਅ ਰਹਿੰਦੇ ਨੇ, ਕਿਰਪਾ ਕਰਕੇ ਪੰਜ ਸੱਤ ਹਜ਼ਾਰ, ਦਸ ਹਜ਼ਾਰ ਰੁਪਏ ਅੱਜ ਕੱਲ੍ਹ ਕੈਮਰੇ ਲੱਗ ਜਾਂਦੇ ਨੇ।
ਸਰ, ਪੁਲਿਸ ਦੀ ਨਫਰੀ ਦੇਖੋ, ਕੁਝ ਹੀ ਦੂਰੀ ਤੇ ਥਾਣਾ, ਕੁਝ ਹੀ ਦੂਰੀ ਤੇ ਥਾਣਾ, ਇੱਕ ਕਿਲੋਮੀਟਰ ਵੀ ਨਹੀਂ ਹੈਗਾ।
ਹਾਂ, ਬਿਲਕੁਲ ਨਹੀਂ, ਇਹਦੇ 'ਚ ਦੇਖੋ ਏਰੀਆ ਬਹੁਤ ਵੱਡਾ ਹੈਗਾ, ਥਾਣੇ 'ਚ ਜਿੰਨੀ ਕੁ ਨਫਰੀ ਹੁੰਦੀ ਆ ਉਹ ਸਾਰੇ ਪਾਸੇ ਪੁਲਿਸ ਲੱਗੀ ਹੋਈ ਹੈ।
ਲੱਗਦਾ ਨਹੀਂ।
ਪੁਲਿਸ ਨਹੀਂ ਹੈ ਜਿਹੜੇ ਹੁਣ ਤੱਕ ਇੰਨੀ ਅਮਨ ਚੈਨ ਆ। ਜੇ ਪੁਲਿਸ ਇੰਨੀ ਮੁਸਤੈਦ ਨਾ ਹੁੰਦੀ ਤਾਂ ਮੇਰਾ ਖਿਆਲ ਆ ਵੀ ਪੰਜਾਬ ਦਾ ਅੱਜ ਬਹੁਤ ਮਾੜਾ ਹਾਲ ਹੋਣਾ ਸੀਗਾ। ਇਹ ਉਹ ਪੰਜਾਬ ਪੁਲਿਸ ਹੈ ਜਿਹਨੇ ਅੱਤਵਾਦ ਆਪਣੇ ਪਿੰਡੇ 'ਤੇ ਹੰਢਾਇਆ। ਇਹ ਉਹ ਪੰਜਾਬ ਪੁਲਿਸ ਹੈ ਜਿਹੜੀ ਸ਼੍ਰੀਲੰਕਾ ਤੱਕ ਗਈ ਆ ਲਿਟਿਆਂ ਨੂੰ ਠੋਕਣ ਵਾਸਤੇ। ਇਸ ਕਰਕੇ ਮੈਨੂੰ ਆਪਣੀ ਫੋਰਸਿਸ 'ਤੇ ਪੂਰਾ ਯਕੀਨ ਹੈ ਔਰ ਵਧੀਆ ਕੰਮ ਕਰ ਰਹੇ ਨੇ ਔਰ ਸਾਡੀ ਅਸੀਂ ਇਹਨਾਂ ਦਾ ਮਨੋਬਲ ਨਹੀਂ ਗਿਰਨ ਦੇਣਾ, ਅਸੀਂ ਇਹਨਾਂ ਦੇ ਨਾਲ ਔਰ ਇਹਨਾਂ ਨੂੰ ਤਕੜੇ ਕਰਕੇ ਹੋਰ ਭੇਜਾਂਗੇ। ਐਸੇ ਗੁੰਡੇ ਅਨਸਰ ਨੇ ਜਿਹੜੇ, ਉਹਨਾਂ ਨੂੰ ਫੜ ਕੇ ਜੇਲ੍ਹਾਂ ਡੱਕਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।